ਤੇ ਕਿੰਨਾ ਇਹ ਕੁਦਰਤੀ ਮਾਹੌਲ ਦੇ ਵਿੱਚ ਬਣਿਆ ਹੋਇਆ ਫਾਰਮ ਹਾਊਸ ਆ। ਕਿੰਨੇ ਸੱਤ ਕਿੱਲੇ ਆ ਹਨਾ ਬਾਈ?
ਇਹ ਸੱਤ ਕਿੱਲੇ ਨਾਲ।
ਇੱਕ ਮਿੰਟ ਯਾਰ, ਪਿੱਛੇ ਮੁੜੋ, ਪਿੱਛੇ ਮੁੜੋ, ਪਿੱਛੇ ਮੁੜੋ। ਜਿਹੜੀ ਗੱਲ ਆਪਾਂ ਲਾਸਟ 'ਚ ਦੱਸਣੀ ਸੀ ਨਾ, ਉਹ ਗੱਲ ਆਪਾਂ ਪਹਿਲਾਂ ਦੱਸਤੀ, ਅਤੇ ਜਿਹੜੀ ਗੱਲ ਸਭ ਤੋਂ ਪਹਿਲਾਂ ਦੱਸਣੀ ਸੀ ਉਹ ਰਹਿ ਗਈ। ਹੁਣ ਆਪਾਂ ਪਿੱਛੇ ਚੱਲਦੇ ਹਾਂ। ਪਹਿਲਾਂ ਤਾਂ ਇਹ ਦਿਖਾਉਂਦੇ ਹਾਂ ਕਿ ਫਾਰਮ ਹਾਊਸ ਬਣਿਆ ਸੀ, ਉਸ ਤੋਂ ਬਾਅਦ ਇਹਦੇ 'ਚ ਕੀ ਬਣ ਗਿਆ ਅਤੇ ਕਿਉਂ ਬਣ ਗਿਆ। ਇਸ ਵਕਤ ਇਹ ਕਿੱਥੇ ਆ? ਇਸ ਵਕਤ ਇਹ ਹੈਗਾ ਲੁਧਿਆਣੇ ਦੇ ਬਿਲਕੁਲ ਕੋਲੇ, ਕੁਹਾੜੇ ਪਿੰਡ ਦੇ ਬਿਲਕੁਲ ਨਾਲ। ਹੁਣ ਲੁਧਿਆਣੇ ਦੀ ਗੱਲ ਕੀਤੀ ਹੈ ਤਾਂ ਲੋਕਾਂ ਨੂੰ ਇਹ ਲੱਗੂਗਾ ਕਿ ਬਹੁਤ ਥੋੜ੍ਹੀ ਜਿਹੀ ਜਗ੍ਹਾ 'ਚ ਲੱਗ ਬਣਿਆ ਹੋਊਗਾ, ਕਿਉਂਕਿ ਲੁਧਿਆਣੇ ਦੀਆਂ ਜਗ੍ਹਾ ਮਹਿੰਗੀਆਂ। ਨਹੀਂ ਨਹੀਂ, ਸੱਤ ਕਿੱਲਿਆਂ ਦੇ ਵਿੱਚ ਜਗ੍ਹਾ ਬਣੀ ਹੋਈ ਆ। ਅਤੇ ਨੰਬਰ ਦੋ 'ਤੇ ਜੇ ਲੁਧਿਆਣੇ ਦੀ ਗੱਲ ਆ ਤਾਂ ਫਿਰ ਤੁਸੀਂ ਕਹੋਗੇ ਮਹਿੰਗਾ ਬਹੁਤ ਹੋਊਗਾ। ਨਹੀਂ, ਮਹਿੰਗਾ ਨਹੀਂ ਗਾ। ਆ ਜਾਓ, ਮਾਲਕਾਂ ਨੂੰ ਮਿਲਾ ਦਿੰਦੇ ਹਾਂ, ਬਹੁਤ ਜਾਇਜ਼ ਰੇਟ ਆ।
ਲੈ ਵੀ ਸੱਜਣੋ, ਗੱਲ ਇਉਂ ਆ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਆਇਆ ਕਿ ਬਹੁਤ ਕਮਾਲ ਦੀ ਲੋਕੇਸ਼ਨ ਤੇ ਮੈਂ ਤੁਹਾਨੂੰ ਲੈ ਕੇ ਜਾਇਆ, ਜਿਹਦੇ ਬਾਰੇ ਬਹੁਤ ਨੇੜੇ ਤੇੜੇ ਦੇ, ਕਿਉਂਕਿ ਸ਼ਹਿਰੀ ਲੋਕ ਆ ਯਾਰ, ਸ਼ਹਿਰੀ ਲੋਕ ਕੀ ਕਰਦੇ ਲੁਧਿਆਣੇ ਵਾਲੇ, ਉਹ ਥੋੜ੍ਹਾ ਜਿਹਾ ਬਾਹਰ ਨਿਕਲਦੇ ਘੱਟ ਆ ਤੇ ਕਈ ਵਾਰੀ ਉਹਨਾਂ ਦੇ ਕੋਲ ਹੀ ਇੱਕ ਇਹੋ ਜਿਹਾ ਖਜ਼ਾਨਾ ਪਿਆ ਹੁੰਦਾ ਜਿਹੜੇ ਉਹਨਾਂ ਨੇ ਦੇਖਿਆ ਨਹੀਂ ਹੁੰਦਾ। ਆਪਣੇ ਨਾਲ ਬਾਈ ਹੁਣੀ ਆ, ਲੋਕੇਸ਼ਨ ਦੇ ਮਾਲਕ ਆ। ਇਹ ਤੁਹਾਨੂੰ ਇਹਨਾਂ ਦੇ ਸੁਭਾਅ ਤੋਂ ਪਤਾ ਲੱਗ ਜੂਗਾ ਵੀ ਇੱਥੇ ਜਿਹੜੀਆਂ ਇੰਨੀਆਂ ਜ਼ਿਆਦਾ ਪ੍ਰੀ ਵੈਡਿੰਗਾਂ ਹੁੰਦੀਆਂ, ਜਿਹੜੇ ਲੋਕ ਇੱਥੇ ਸ਼ੂਟਿੰਗ ਕਰਨ ਆਉਂਦੇ ਆ, ਕਿਉਂ ਆਉਂਦੇ ਆ, ਕਿਉਂਕਿ ਇਹਨਾਂ ਦਾ ਸੁਭਾਅ ਬਹੁਤ ਨਰਮ ਆ। ਜਿਹੜੇ ਬੰਦੇ ਦਾ ਸੁਭਾਅ ਚੰਗਾ ਹੁੰਦਾ ਤਾਂ ਕੁਦਰਤੀ ਗੱਲ ਆ ਕਿ ਬੰਦਾ ਕਹਿੰਦਾ ਯਾਰ ਫੈਮਿਲੀ ਵਾਲਾ ਬੰਦਾ, ਆਪਾਂ ਫੈਮਲੀਆਂ ਲੈ ਕੇ ਜਾਣੀਆਂ, ਤਾਂ ਉਹਦੇ ਤੇ ਪ੍ਰਭਾਵ ਚੰਗਾ ਚਲਿਆ ਜਾਂਦਾ, ਫਿਰ ਗਾਂਹ ਦੀ ਗਾਂਹ ਲੋਕ ਦੱਸੀ ਜਾਂਦੇ ਆ। ਹਜੇ ਤੱਕ ਸੋਸ਼ਲ ਮੀਡੀਆ ਤੇ ਆਪਾਂ ਕਹਿ ਸਕਦੇ ਆ ਕਿ ਇਸ ਲੋਕੇਸ਼ਨ ਦੀ ਪਹਿਲੀ ਐਡਵਰਟਾਈਜ਼ਮੈਂਟ ਹੋਊਗੀ ਬਾਈ, ਪਹਿਲੀ ਐਡਵਰਟਾਈਜ਼ਮੈਂਟ ਹੀ ਹੋਊਗੀ।
ਬਿਲਕੁਲ। ਹਾਂਜੀ, ਬਿਲਕੁਲ ਜੀ।
ਹਾਂ, ਤੇ ਉਸ ਤੋਂ ਪਹਿਲਾਂ ਜਿਹੜਾ ਵੀ ਲੋਕ ਆਏ ਆ ਉਹ ਇੱਕ ਦੂਜੇ ਨੂੰ ਦੱਸ ਦੱਸ ਕੇ ਆਈ ਗਏ ਆ।
ਇੱਕ ਦੂਜੇ ਨੂੰ ਦੱਸ ਕੇ ਜਾਂ ਜਿਵੇਂ ਆਪਾਂ ਫੋਟੋਗ੍ਰਾਫਰਾਂ ਵਗੈਰਾ ਰੈਫਰੈਂਸ 'ਤੇ ਆ ਜਾਂਦੇ ਨੇ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਆਹ ਦਿਖਾ ਯਾਰ ਕਰਨੇ ਕਿੱਡੀਆਂ ਵਧੀਆ ਬਣੀਆਂ ਹੋਈਆਂ। ਤੇ ਕਿੰਨੇ ਵੀਰੇ, ਜਿਵੇਂ ਆਪਾਂ ਪੈਕੇਜ ਦੇ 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 ਸਕਦੇ ਹਾਂ ਵੀ ਕਿਸੇ ਨੂੰ ਚਾਰ ਘੰਟੇ ਲਈ ਸ਼ੂਟਿੰਗ ਚਾਹੀਦੀ ਆ, ਤਿੰਨ ਘੰਟੇ ਲਈ ਸ਼ੂਟ ਕਰਨਾ, ਕੋਈ ਇਸ ਤਰ੍ਹਾਂ ਦਾ ਪੈਕੇਜ ਵੀ ਮਿਲ ਜਾਂਦਾ?
ਹਾਂਜੀ ਹਾਂਜੀ। ਹਾਂ, ਘੰਟਿਆਂ ਦੇ ਹਿਸਾਬ ਨਾਲ ਵੀ ਬਣਾਇਆ ਹੋਇਆ ਜੀ ਪੈਕੇਜ। ਬਾਕੀ ਚਾਰ ਘੰਟੇ ਦਾ, ਛੇ ਘੰਟੇ ਦਾ ਜਾਂ ਫੁੱਲ ਡੇ ਦਾ, ਇਹ ਤਾਂ ਤਿੰਨ ਪੈਕੇਜ ਹੈਗੇ ਹੀ ਆ ਆਪਣੇ।
ਇੱਕ ਯਾਰ ਮੈਂ ਹੋਰ ਦੇਖੀ ਆ ਗੱਲ, ਵੀਰੇ ਹੁਣਾਂ ਨੇ ਮੈਨੂੰ ਦੱਸੀ, ਕਹਿੰਦੇ ਵੀ ਲੋਕ ਇੱਥੇ ਜਿਹੜੇ ਸ਼ਹਿਰ ਦੇ ਲੁਧਿਆਣੇ ਦੇ ਲੋਕ ਆ, ਉਹ ਰਾਤ ਨੂੰ ਮਤਲਬ ਜਾਗੋ ਜੁਗੋ ਕਰਨ ਵੀ ਆ ਜਾਂਦੇ ਆ, ਵੀ ਆਹ ਘਰਾਂ ਦੇ ਵਿੱਚ ਰਾਤ ਵਾਲਾ ਸ਼ੂਟ ਆ ਜਿਹੜਾ ਵੀ ਵਧੀਆ ਆ ਜਾਂਦਾ
ਹਾਂਜੀ ਹਾਂ, ਰਾਤ ਵਾਸਤੇ ਸ਼ੂਟ ਵਾਸਤੇ ਜਿਵੇਂ ਕੋਈ ਲਾਈਟਾਂ ਹੀ ਲੂਟਾਂ ਦੇ ਵਿੱਚ ਉਹਨਾਂ ਨੇ ਕਰਨਾ ਹੁੰਦਾ ਤਾਂ ਉਹ ਫਿਰ ਅਰੇਂਜਮੈਂਟ ਕਰਾ ਦਿੰਦੇ ਆ ਜੀ ਉਹਨਾਂ ਦੇ।
ਜੀ। ਹਾਂ, ਵੀ ਜਿਵੇਂ ਇੱਥੇ ਗਿੱਧਾ ਗੁੱਧਾ ਪਾਉਣਾ ਨਾਨਕਿਆਂ ਨੇ, ਦਾਦਕਿਆਂ ਨੇ, ਉਹ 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 ਚੀਜ਼ ਵੀ ਚੱਲ ਪਈ ਆ ਜਿਹੜੀ ਮੇਰੇ ਹਿਸਾਬ ਨਾਲ ਪਹਿਲਾਂ ਨਹੀਂ ਚੱਲਦੀ ਸੀ।
ਉਹ ਅੱਜ ਕੱਲ੍ਹ ਵੈਸੇ ਚੱਲਦੇ ਨੇ, ਆਪਣਾ ਕੋਈ ਵਾਰੀ ਇਨਕੁਆਇਰੀ ਆਉਂਦੀਆਂ ਤਾਂ ਫਿਰ ਕਹਿ ਦਈਦਾ ਉਹਨਾਂ ਨੂੰ ਬਈ ਤੁਸੀਂ ਕਰ ਸਕਦੇ ਹੋ।
ਹਾਂ, ਰਾਤ ਨੂੰ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਰਾਤ ਨੂੰ ਕੋਈ ਵੀ ਬੰਦਾ ਜਿਵੇਂ ਯਾਰ ਵੈਸੇ ਤਾਂ ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਇੱਥੇ ਕਿਤੇ ਵਿਆਹ ਹੀ ਕਰਨਾ ਹੋਵੇ ਨਾ ਬੰਦੇ ਨੇ ਸਾਰੇ ਦਾ ਸਾਰਾ, ਤਾਂ ਵੀ ਦੋ ਤਿੰਨ ਦਿਨਾਂ ਵਾਸਤੇ ਸਾਰਾ ਸਿਸਟਮ ਹੀ ਹਾਇਰ ਕਰ ਲੈਣਾ ਹੋਵੇ, ਵੀ ਇੱਧਰ ਹੀ ਐਂ ਵੀ ਮਤਲਬ ਸਾਰਾ ਮਾਹੌਲ ਵਰਤਣਾ ਹੋਵੇ, ਉਹਦੀ ਵੀਡੀਓ ਵੂਡੀਓ ਬਣੇ, ਵੀ ਆਟੇ ਪਾਣੀ ਵੀ ਇੱਥੇ ਹੀ ਪਾਉਣਾ ਹੋਵੇ, ਫਿਰ ਕਮਾਲ ਬਣ ਜੇ ਹਨਾ ਬਾਈ।
ਉਹ ਵੀ ਦੇਖਦੇ ਆ ਹੁਣ ਹੌਲੀ ਹੌਲੀ ਕਰਾਂਗੇ ਜੀ ਉਧਰਲੇ ਪਾਸੇ ਵੀ। ਵੈਸੇ ਹਲੇ ਫਿਲਹਾਲ ਜ਼ਿਆਦਾ ਫੋਕਸ pre wedding ਦਾ ਤਾਂ ਉਹਦਾ ਹੀ ਰੱਖਿਆ ਹੋਇਆ ਹੈ।
ਹੂੰ ਆਹ ਦੇਖੋ ਲਮਰੇਟਾ ਖੜਾ ਯਾਰ ਹਨਾ, ਲਮਰੇਟਾ ਹੀ ਹੈ ਨਾ ਵੀਰੇ ਇਹ?
ਹਾਂਜੀ ਹਾਂ, ਹਾਂਜੀ, ਇਹ ਲੰਬਰੇਟਾ ਰੱਖਿਆ ਜੀ।
ਤੂੰ ਦੇਖ ਯਾਰ ਮੋਟਰ ਸਕੂਟਰ ਪੁਰਾਣਾ ਹੀ ਪੰਪ ਬਣਾਇਆ, ਪੁਰਾਣਾ ਹੀ, ਬਹੁਤ ਵਧੀਆ ਯਾਰ, ਬਹੁਤ ਵਧੀਆ ਜਗ੍ਹਾ ਬਣਾਈਆਂ ਹੋਈਆਂ। ਆਜੋ ਤੁਹਾਨੂੰ ਲੋਕੇਸ਼ਨ ਬਹੁਤ ਵੱਡੀ ਹੈ। ਮੈਂ ਪਹਿਲਾਂ ਵੀਡੀਓ ਦੇ ਸ਼ੁਰੂ ਦੇ ਵਿੱਚ ਜਦੋਂ ਮੈਂ ਗੱਡੀ ਦੇ ਵਿੱਚ ਬੈਠੇ ਨੇ ਇੱਕ ਗੱਲ ਤੁਹਾਨੂੰ ਆਖੀ ਸੀ ਨਾ ਸਾਰੇ ਸੱਜਣਾਂ ਨੂੰ ਵੀ ਲੋਕੇਸ਼ਨ ਆ ਜਿਹੜੀ ਨਾ ਉਹਦੇ ਲਈ ਤੁਹਾਨੂੰ ਬਹੁਤ ਸਾਰੇ ਸੱਜਣਾਂ ਨੂੰ ਪਤਾ ਨਹੀਂ ਹੋਣਾ, ਪਰ ਲੋਕੇਸ਼ਨ ਬਣੀ ਬਹੁਤ ਵਧੀਆ ਬਾਈ, ਜਗ੍ਹਾ ਬਹੁਤ ਖੁੱਲੀ ਵਰਤੀ ਹੈ ਜਿਵੇਂ ਲੁਧਿਆਣਾ ਨਾ।
ਹਾਂਜੀ, ਜਗ੍ਹਾ ਹਾਂ ਖੁੱਲੀ ਡੁੱਲੀ ਰੱਖੀ ਹੈ ਜੀ ਜਗ੍ਹਾ, ਬਈ ਆਪਸ 'ਚ ਸੈੱਟ ਸੁੱਟ ਮਿਕਸ ਨਾ ਹੋਣ, ਸਾਰੇ ਅਲੱਗ ਹੀ ਬਣਾਏ ਹੋਏ ਨੇ ਸਰ।
ਹਾਂਜੀ, ਇੱਕ ਮੇਰੇ ਹਿਸਾਬ ਨਾਲ ਥੋੜਾ ਜਿਹਾ ਖੁੱਲੇ ਨਾਲ ਇਹ ਵੀ ਫਰਕ ਪੈ ਜਾਂਦਾ ਵੀ ਜਿਵੇਂ ਸ਼ੂਟਿੰਗਾਂ ਤਿੰਨ ਚੱਲਦੀਆਂ ਜਾਂ ਚਾਰ ਚੱਲਦੀਆਂ ਤਾਂ ਉਹਨਾਂ ਨੂੰ ਜਗ੍ਹਾ ਮਿਲ ਜਾਂਦੀ ਹੈ,
ਹਾਂਜੀ ਹਾਂ, ਕੋਈ ਡਿਸਟਰਬੈਂਸ ਨਹੀਂ ਹੁੰਦੀ ਆਪਸ 'ਚ।
ਡਿਸਟਰਬੈਂਸ ਨਹੀਂ ਹੁੰਦੀ।
ਹਾਂਜੀ
ਅਸੀਂ ਵੀ ਬਹੁਤ ਜਲਦੀ ਜਲਦੀ ਸਵੇਰ ਸਵੇਰ ਸ਼ੂਟ ਕਰਨ ਲੱਗੇ ਆ ਵੀ ਹਜੇ ਤੱਕ ਜਿਹੜੇ ਹੈਗੇ ਆ ਉਹ ਲਾੜੇ ਲਾੜੀਆਂ ਹਜੇ ਤੱਕ ਆਏ ਨਹੀਂਗੇ। ਉਸ ਤੋਂ ਬਾਅਦ ਫਿਰ ਕਈ ਵਾਰੀ ਅਗਲਾ ਦਾ ਯਾਰ ਸਾਡੀ ਪ੍ਰਾਈਵੇਸੀ ਸੀਗੀ ਹਨਾ, ਤਾਂ ਵੀ ਤੁਸੀਂ ਸਾਡੀ ਪ੍ਰਾਈਵੇਸੀ ਖਰਾਬ ਕਰੋਗੇ, ਇਸ ਕਰਕੇ ਅਸੀਂ ਪਹਿਲਾਂ ਪਹਿਲਾਂ ਹੀ ਸ਼ੂਟ ਕਰਨ ਲੱਗੇ।
ਬਿਲਕੁਲ ਜੀ।
ਇਧਰਲੇ ਪਾਸੇ ਬਾਈ ਜੀ ਉਹ ਐਂਡੋਰ ਵਾਲਾ ਬਣਿਆ ਹੋਇਆ, ਇਹਦੇ ਇਹਦੀ ਲਾਈਟ ਜਗਾ ਦਿਓਗੇ ਕਿ ਪੁੱਤ?
ਇਹ ਇੰਡੋਰ ਸੈੱਟ ਬਣਾਏ ਹੋਏ ਜੀ ਸਾਰੇ ਆਪਣੇ ਅੰਦਰ ਇਹਦੇ ਵਿੱਚ। ਹਾਂਜੀ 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 ਲਾਈਟ ਜਗਾ।
ਜਗਦੀਆਂ ਲਾਈਟਾਂ ਆ ਜੂਗੀ ਤੇਰੇ ਫੋਨ 'ਚ? ਇਹ 'ਚ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਆਹ ਬਹੁਤ ਸੋਹਣਾ ਯਾਰ, ਇੱਥੇ ਤਾਂ ਬੜੇ ਹੀ ਨਹੀਂ ਗਏ ਆਪਾਂ ਹੈਂ। ਆਹ ਦੇਖ ਕਿੱਡਾ ਵਧੀਆ ਬਣਿਆ ਹੋਇਆ। ਆਹ ਉਹ ਬਣ ਗਿਆ ਬਾਈ ਬਾਹਰ ਵਾਲਾ,
ਇਹ ਕਿਚਨ ਦਾ ਆ ਗਿਆ ਜੀ ਸੈਟਅਪ, ਉਹਦੇ ਨਾਲ ਪਰਲੇ ਪਾਸੇ ਬਾਰ ਦਾ ਆ ਗਿਆ ਜੀ, ਤੇ ਉਹ ਲਾਇਬ੍ਰੇਰੀ ਆ ਗਈ ਜੀ ਉੱਧਰ।
ਬਾਹਰ ਵਾਲਾ ਆ ਗਿਆ। ਉਧਰਲੇ ਪਾਸੇ ਲਾਇਬ੍ਰੇਰੀ ਆ ਗਈ, ਲਾਇਬ੍ਰੇਰੀ ਦਾ ਜੇ ਕਿਸੇ ਨੇ ਸ਼ੂਟ ਸ਼ਾਟ ਲੈਣਾ।
ਹਾਂ, ਲਾਇਬ੍ਰੇਰੀ ਦਾ ਜਿਵੇਂ ਸ਼ੂਟ ਕਰਨਾ pre wedding 'ਚ ਯੂਜ਼ ਹੁੰਦਾ।
ਤੇ ਆ ਆਹ ਬਾਲਕੋਨੀ ਟਾਈਪ ਬਣਾਤਾ ਜਿਹੜਾ,
ਇਹ ਸਾਰਾ। ਹਾਂ, ਪਿਆਨੋ ਸੈੱਟ ਬਣ ਗਿਆ ਜੀ ਇਹ ਸਾਰਾ ਆਪਣਾ ਲੋਬੀ ਦਾ।
ਹਾਂ ਵੀ ਉੱਤੋਂ ਉੱਤਰ ਕੇ ਆਏ ਪਿਆਨੋ ਪਿਊਨਾ ਤੇ ਕਰਨੇ ਪੁੱਤ, ਇਹ ਮਾੜਾ ਜਿਹਾ ਨੋਟ ਕਰ ਲਓ ਸੋਹਣਿਆ, ਹੈਂ ਤੁਹਾਡੇ ਕੰਮ ਆਉਣਾ ਹੈ, ਠੀਕ ਹੈ ਕਿ ਨਹੀਂ?
ਹਾਂਜੀ
ਤੇ ਆਹ ਸੀ ਦੇ ਇੱਧਰ ਬਲਬ ਬੁਲਬ ਜਗਾਏ ਪਏ ਆ ਇੱਧਰਲੇ ਪਾਸੇ। ਆਹ ਹਰਭੇਜ ਸਿੱਧੂ ਵਾਲਾ ਆ ਗਿਆ ਓਏ, ਕਰਨੇ ਹੈਂ। ਆਹ ਉਹ ਆ ਗਿਆ ਐ ਗਾਉਣ ਗੂਣ ਵਾਲਾ, ਆਹ ਦੇਖਾਂ ਆਉਂਦਾ ਮੇਰਾ ਫੀਲ ਜਾਂ ਮਾੜਾ ਜਿਹਾ ਮੈਨੂੰ ਹੈਂ। ਬਸ ਠੀਕ ਹੈ, ਚਲੋ ਆ ਜਾਓ ਉਧਰਲੇ ਪਾਸੇ ਚੱਲਦੇ ਆਂ। ਆ ਜਾਓ ਵੀਰੇ ਉਧਰਲੇ ਪਾਸੇ ਚੱਲਦੇ ਆਂ, ਉਧਰੋਂ ਵੀ ਦਿਖਾ ਦਈਏ। ਇੱਧਰ ਇੱਕ ਨਾ ਬਹੁਤ ਵਧੀਆ ਦੂਜਾ ਵੀਰਾ ਮੈਨੂੰ ਦਿਖਾ ਕੇ ਲੈ ਕੇ ਆਇਆ ਯਾਰ। ਅਸਲ ਦੇ ਵਿੱਚ ਬਾਈ ਫੋਟੋਗ੍ਰਾਫਰ ਆਏ, ਤੁਹਾਨੂੰ ਸਲਾਹ ਵਧੀਆ ਦਿੰਦਾ ਹਨਾ।
ਹਾਂਜੀ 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 ਬਿਲਕੁਲ, ਇਹਨਾਂ ਇਹਨਾਂ ਤੋਂ ਵੀ ਫੋਟੋ ਬਣਾ
ਆ ਜਾ ਆ ਜਾ, ਇਹ ਤੋਂ ਇਹ ਤੋਂ ਇਹਦੇ ਨਾਲ ਆਇਆ ਸੋਹਣੇ। ਅੱਛਾ ਇਹ ਬਾਈ ਹੁਣਾਂ ਨੇ ਪੈਸੇ ਲਾਏ ਆ ਪਰ ਲਵਾਏ ਤੁਸੀਂ ਆ ਹੈਂ ਬਾਈ
ਕਹਿ ਸਕਦੇ ਆ ਜੀ, ਲਵਾਏ ਆਪਾਂ ਹੀ ਆ ਜੀ।
ਹਨਾ?
ਬਿਲਕੁਲ ਵੀਰੇ, ਬਿਲਕੁਲ।
ਤੁਸੀਂ ਆ ਜਿੰਨਾ ਮਤਲਬ ਪਾਸੇ ਆਸਿਓਂ ਤੁਸੀਂ ਦੇਖਦੇ ਰਹੇ, ਫਿਰ ਉਹਨੂੰ ਸਾਰੇ ਨੂੰ ਇੱਥੇ ਅਪਲਾਈ ਕਰੀ ਗਏ
ਬਿਲਕੁਲ ਜੀ, ਬਿਲਕੁਲ। ਉਹ ਮੂਹਰੇ ਜਿਹੜਾ ਬਣਿਆ ਹੋਇਆ ਨਾ ਜੀ, ਉਹ ਬਹੁਤ ਸੋਹਣਾ ਬਣਿਆ ਫਾਰਮ ਹਾਊਸ ਵੀਰੇ ਹੁਣਾਂ ਦਾ।
ਜੀ।
ਉੱਥੋਂ ਹੀ ਇਹ ਸਾਰੀ ਕਹਾਣੀ ਸ਼ੁਰੂ ਹੋਈ ਸੀਗੀ।
ਅੱਛਾ ਉਹ ਉਹ ਦੇਖਦੇ ਆ ਫਿਰ ਕਿੱਥੋਂ ਸ਼ੁਰੂ ਕਿੱਥੋਂ ਹੁੰਦੀ ਹੈ ਕਹਾਣੀ
ਹਾਂਜੀ, ਕਹਾਣੀ ਉੱਧਰੋਂ ਸ਼ੁਰੂ ਹੁੰਦੀ ਹੈ ਜੀ। ਫਾਰਮ ਹਾਊਸ ਬਹੁਤ ਸੋਹਣਾ ਬਣਾਇਆ ਵੀਰੇ ਉਹਨਾਂ ਨੇ ਅਤੇ ਉੱਥੇ ਹੀ ਪਹਿਲਾਂ ਸ਼ੂਟ ਕੀਤਾ ਸੀਗਾ।
ਜੀ।
ਉਹ ਤੋਂ ਬਾਅਦ ਆ ਸਾਰੀ ਕਹਾਣੀ ਸ਼ੁਰੂ ਹੋ ਗਈ।
ਅੱਛਾ, ਤੁਸੀਂ ਉਦਾਂ ਹੀ ਉਦਾਂ ਹੀ ਵੀਰੇ ਨੂੰ ਉਹ ਹੀ ਕਹਿ ਲਿਆ ਵੀ ਯਾਰ ਵੀ ਕਹਿਤਾ ਯਾਰ ਵੀਰੇ ਵੀ ਆਹ ਤੁਹਾਨੂੰ ਮਾੜਾ ਜਿਹਾ ਸ਼ੂਟ ਕਰਨ ਨੂੰ ਦੇ ਦਿਓ ਤਾਂ।
ਹਾਂ ਹਾਂਜੀ ਹਾਂਜੀ, ਉਦੋਂ ਵੀਰਾਂ ਨੇ ਪਰਮਿਸ਼ਨ ਦਿੱਤੀ ਸੀ ਤੇ ਉਹ ਤੋਂ ਬਾਅਦ ਹੌਲੀ ਹੌਲੀ ਗੱਲ ਚੱਲਦੀ ਗਈ ਅੱਗੇ, ਫਿਰ ਆ ਸਾਰਾ ਸ਼ੁਰੂ ਹੋ ਗਿਆ ਜੀ।
ਹਾਂ, ਫਿਰ ਫਿਰ ਇੱਕ ਇੱਕ ਕਰਕੇ ਆ ਸੈੱਟ ਬਣਦੇ ਗਏ।
ਬਿਲਕੁਲ ਜੀ,
ਇਹ ਸਾਰਾ ਬਾਈ ਹੁਣਾਂ ਦੇ ਖੇਤ 'ਚ ਹੀ ਬਣ ਗਿਆ,
ਸਾਰੀ ਫਿਲਮ ਸਿਟੀ ਬਣ ਗਈ ਇੱਕ ਇੱਕ ਕਰਕੇ।
ਪੂਰੀ ਫਿਲਮ ਸਿਟੀ ਬਣ ਗਈ। ਆ ਤਾਂ ਯਾਰ ਉਹ ਮਾਹੌਲ ਨਹੀਂ ਹੈ ਜਿਹੜਾ ਅਲਾਦੀਨ ਵਾਲੀ ਫਿਲਮ ਜੀ 'ਚ ਹਨਾ, ਉਹ ਇਹ ਕਰਨੇ
ਬਿਲਕੁਲ ਵੀਰੇ ਬਿਲਕੁਲ। ਇਹ ਸੈੱਟ ਬਹੁਤ ਬੜਾ ਜੀ ਸਾਡਾ।
ਹਨਾ। ਆਹ ਦੇਖ ਵੱਡਾ ਵੀ ਬਹੁਤ ਆ ਤੇ ਜਿਵੇਂ ਅਲਾਦੀਨ ਵਾਲੀ ਫਿਲਮ ਜੀ ਚ ਹੁੰਦਾ ਉਵੇਂ ਉਵੇਂ ਸੈੱਟ ਆ ਇਹ। ਇੱਧਰਲੇ ਪਾਸੇ ਨੂੰ ਕਰਨੇ, ਤੇਰੇ ਮਗਰਲੇ ਪਾਸੇ ਨੂੰ ਵੀ ਆ ਪੁੱਤ। ਇੱਧਰ ਗੋਲ ਪੌੜੀਆਂ ਪਾੜੀਆਂ ਵੀ ਵਿੱਚ ਚੜ੍ਹਦੀਆਂ ਏ।
ਇਹ ਐ ਮਾੜਾ ਜਿਹਾ ਉੱਪਰ ਸ਼ੂਟ ਕਰਨਾ ਹੋਵੇ, ਉੱਤੇ ਚੜ੍ਹ ਕੇ ਕਈ ਵਾਰ ਲੈਂਦੇ।
ਅੱਛਾ, ਇੱਥੇ ਖੜ ਕੇ, ਅੱਛਾ ਇਹਦੇ ਉੱਪਰ ਖੜ ਕੇ।
ਹਾਂਜੀ ਹਾਂਜੀ, ਸਾਰਾ ਸਿਸਟਮ ਬਣਾਇਆ ਹੋਇਆ ਉਹ।
ਹਾਂ, ਇਹ ਤਾਂ ਕੋਈ ਆ ਇੱਧਰਲੇ ਪਾਸੇ ਇੱਧਰ ਵੀ ਹੈਗਾ ਵੀਰੇ ਕੁਛ ਇਹਦੇ ਵਿੱਚ।
ਹਾਂਜੀ ਹਾਂ, ਇਹ ਆਪਣੀ ਵੀਰੇ ਘੱਟੋ ਘੱਟ ਨਹੀਂ ਤਾਂ ਇਹ ਸੱਤ ਕਿੱਲੇ ਨੇ ਜਿਹੜੇ ਆਪਾਂ ਇਹ 'ਚ ਸਾਰੇ ਬਗਲੇ ਹੋਏ ਆ ਸ਼ੂਟ ਦੇ ਲਈ।
ਹੂੰ, ਸ਼ੂਟ ਲਈ ਸੱਤ ਕਿੱਲੇ ਬਗਲੇ ਹੋਏ ਆ ਮਤਲਬ
ਸੱਤ ਕਿੱਲੇ ਬਗਲੇ ਹੋਏ ਜੀ ਲੁਧਿਆਣੇ ਸ਼ਹਿਰ 'ਚ, ਇਹ ਬਹੁਤ ਬੜੀ ਗੱਲ ਹੈ,
ਬਹੁਤ। ਆਹ ਸੀ ਇੱਧਰਲੇ ਪਾਸੇ ਨੂੰ ਵੀ ਬੜਾ ਵੱਡਾ ਸਿਸਟਮ ਜਿਹਾ ਬਣਿਆ ਪਿਆ ਯਾਰ ਹਨਾ।
ਬਹੁਤ ਬੜੀ ਹੈ ਵੀਰੇ। ਹਾਂਜੀ
ਆਹ ਦੇਖ, ਆਹ ਬਾਲਕੋਨੀ ਬਣੀ ਆ ਇੱਧਰਲੇ ਪਾਸੇ। ਆਹ ਆਹ ਕੀ ਬਣਿਆ, ਪੀਜੇ ਵਾਲਾ ਬਣਾਇਆ ਹੋਇਆ।
ਹਾਂਜੀ, ਇਹ ਸਾਰੀ ਸਟਰੀਟ ਬਣਾਈ ਹੈ ਵੀਰੇ ਆਪਾਂ।
ਹਾਂ, ਇਹ ਪੂਰੀ ਸਟਰੀਟ ਬਣੀ ਹੋਈ ਆ। ਆਹ ਦੇਖੋ ਇੱਧਰਲੇ ਪਾਸੇ ਨੂੰ, ਆਹ ਦੇਖ।
ਗਾਣੇ ਉਰੇ, ਗਾਣੇ ਮੈਂ ਕਹਿੰਦਾ ਵੀਰੇ ਪੁੱਛੋ ਨਾ ਤੁਸੀਂ, ਜਾਣੀ ਕਿ ਬਹੁਤ ਗਾਣੇ ਸ਼ੂਟ ਹੋਏ ਆ ਉਰੇ।
ਹੂੰ, ਇਹ
ਆਹ ਸਟਰੀਟ ਦੇ ਵਿੱਚ ਹੀ ਬਹੁਤ ਗਾਣੇ ਸ਼ੂਟ ਹੋ।
ਅੱਛਾ ਇਹਦੇ ਵਿੱਚ ਯਾਰ ਮੈਨੂੰ ਐ ਲੱਗਦਾ ਨਾ ਵੀ ਇਹ ਇੱਕ ਤਾਂ ਲੁਧਿਆਣੇ ਵਾਲਿਆਂ ਨੂੰ ਤਾਂ ਐਡੀ ਵੱਡੀ ਯਾਰ ਨੇੜੇ ਕੋਈ ਹੈ ਹੀ ਨਹੀਂ ਗੀ ਫਿਰ ਹਨਾ।
ਹਾਂਜੀ ਹਾਂਜੀ, ਮਤਲਬ ਹੀ ਨਹੀਂ ਜੀ। ਨਾ
ਫਿਰ ਇੰਨੇ ਨਰਮ ਸੁਭਾਅ ਦਾ ਬੰਦਾ ਜਿਹੜਾ ਜਾਇਜ਼ ਬਜਟ ਦੇ ਵਿੱਚ ਤੁਹਾਨੂੰ ਦੇ ਵੀ ਦੇਵੇ ਸਾਰਾ ਕੁਝ ਹਨਾ।
ਬਿਲਕੁਲ
ਤਾਂ ਜੇ ਅਗਲਾ ਇੱਧਰ ਬਣਾਊਗਾ ਹੁਣ ਇੰਨੀ ਮਹਿੰਗੀ ਜਗ੍ਹਾ ਤੇ ਤਾਂ ਫਿਰ ਅਗਲਾ ਮੰਗੂਗਾ ਪਿਓ ਦਾ ਪਿਓ ਹਨਾ।
ਨਹੀਂ। ਨਹੀਂ, ਆਪਣੇ ਰੇਟ ਵੀਰੇ ਬਾਹਲੇ ਬਾਹਲੇ ਨਰਮ।
ਹਾਂ, ਤੇ ਇਹਨਾਂ ਦਾ ਰੇਟ ਬਹੁਤ ਜਾਇਜ਼ ਆ, ਜਿਵੇਂ ਆਪਣੇ ਪਿੰਡਾਂ 'ਚ ਬਣੀਆਂ ਹੁੰਦੀਆਂ ਰੇਟ ਉਵੇਂ ਰੱਖਿਆ ਹੋਇਆ ਹਨਾ।
ਨਹੀਂ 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 ਨਹੀਂ, ਰੇਟ ਬਹੁਤ ਜ਼ਿਆਦਾ।
ਤਾਂ ਇਹ ਸਭ ਤੋਂ ਵੱਡੀ ਗੱਲ ਆ, ਕਿਉਂਕਿ ਨਹੀਂ ਲੁਧਿਆਣੇ ਵਾਲਿਆਂ ਨੂੰ ਦੂਰ ਜਾਣਾ ਪੈਂਦਾ।
ਬਿਲਕੁਲ।
ਲੁਧਿਆਣੇ ਦੀਆਂ ਜਗ੍ਹਾ ਆ ਬਹੁਤ ਕਹਾੜਾ ਕਹਾੜੇ ਦੇ ਵਿੱਚ ਆਪਾਂ
ਇਹ ਕੁਹਾੜੇ ਤੋਂ ਤਿੰਨ ਕਿਲੋਮੀਟਰ ਪੈ ਜਾਂਦਾ ਵੀਰੇ, ਚੱਕ ਸਰਵਣਨਾਥ ਪਿੰਡ, ਮੇਨ ਰੋਡ ਤੇ ਆਪਣੀ, ਅੰਦਰ ਅੰਦਰ ਪਿੰਡਾਂ ਪੁੰਡਾਂ ਤੇ ਨਹੀਂ ਹੈਗੀ।
ਉਹ ਦੇਖ ਕੇ ਆਈਏ ਵੀਰੇ ਉਧਰਲੇ ਪਾਸੇ ਯਾਰ, ਉਹ ਤੁਸੀਂ ਕੀ ਕਹਿੰਦੇ ਸੀ ਫਾਰਮ ਹਾਊਸ ਬਣਿਆ ਹੋਇਆ ਜਿੱਥੋਂ ਸ਼ੁਰੂ ਹੁੰਦਾ ਕੰਮ।
ਆ ਜਾਓ। ਹਾਂਜੀ,
ਆ ਜਾ ਉਧਰਲੇ ਪਾਸੇ ਚੱਲਦੇ ਆ।
ਇਹ ਆਪਣਾ ਦਫ਼ਤਰ ਹੈ ਵੀਰੇ।
ਅੱਛਾ ਜੀ,
ਇਹਦੇ ਬਾਹਰ ਵੀ ਆਪਾਂ ਵਧੀਆ ਢੰਗ ਨਾਲ ਸ਼ੂਟ ਕਰ ਸਕਦੇ ਹਾਂ।
ਹਾਂ ਇਹ ਤਾਂ ਯਾਰ ਪੂਰੀ ਉਹ ਇੰਗਲਿਸ਼ ਟਾਈਪ ਕੋਠੀ ਹੋਈ ਆ ਇੱਕ ਤਰ੍ਹਾਂ ਦੀ ਹਨਾ।
ਹਾਂਜੀ ਹਾਂਜੀ,
ਜਿਹੜੇ ਸੈੱਟ ਬਣੇ ਆ ਉਹ ਇੱਕ ਉਹ ਉਹ ਬਣਿਆ ਕਿੱਡਾ ਵੱਡਾ ਮਹਿਲ ਬਣਿਆ ਉਹ।
ਇਹ ਹੁਣੇ ਹੀ ਬਣਾਇਆ ਵੀਰੇ, ਹਜੇ ਇਹਨੂੰ ਮਹੀਨਾ ਹੀ ਹੋਇਆ, ਬਿਲਕੁਲ ਨਵਾਂ ਸੈੱਟ ਆ।
ਅੱਛਾ, ਇਹ ਇਹ ਤੇ ਬਾਲੀਆਂ ਸ਼ੂਟਿੰਗਾਂ ਨਹੀਂ ਹੋਈਆਂ, ਮਤਲਬ ਜਿਹੜੀਆਂ ਐਸ ਐਸ ਸੀਜ਼ਨ 'ਚ ਹੋਈਆਂ ਇਹੀ ਹੋਈਆਂ ਇਹਦੇ ਵਿੱਚ।
ਨਹੀਂ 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 ਨਹੀਂ, ਹਾਂਜੀ ਹਾਂਜੀ ਹਾਂ, ਇਹ ਤਾਂ ਇਹ ਹੁਣ ਹੀ ਵੀਹ ਕੁ ਦਿਨ ਪਹਿਲਾਂ ਹੀ ਸ਼ੁਰੂ ਕੀਤਾ।
ਠੀਕ ਆ, ਉਧਰਲੇ ਪਾਸੇ ਕਰਨ ਲਿਆ ਤੈਨੂੰ ਦਿਖਾ ਕੇ ਲਿਆਵਾਂ ਜਿੱਧਰ ਫਾਰਮ ਹਾਊਸ ਜਿੱਥੋਂ ਸ਼ੁਰੂ ਹੁੰਦਾ ਕੰਮ ਇਹ।
ਇੱਕ ਆ ਯਾਰ ਬਹੁਤ ਵਧੀਆ ਬਣੀ ਆ ਯਾਰ। ਆ ਤਾਂ ਮੈਂ ਨਾ ਜਦੋਂ ਆਇਆ, ਮੈਂ ਪ੍ਰੀਤ ਹੋਣਾ ਨੂੰ ਕਹਿੰਦਾ ਸੀ, ਮੈਂ ਕਿਹਾ ਯਾਰ ਜੇ ਕਿਸੇ ਨੇ ਖੇਤ ਖੂਤ ਆਪਦੇ ਬਣਾਉਣਾ ਯਾਰ ਸਿਸਟਮ ਹਨਾ ਇਹ ਰਹਿਣ ਨੂੰ ਜਾਂ
ਇਹ ਬਿਲਕੁਲ ਵੀਰੇ ਆਪਾਂ ਡੰਮੀ ਕੋਈ ਨਹੀਂ, ਸਾਰਾ ਅਸਲੀਅਤ ਇਹਦੇ ਵਿੱਚ, ਕਮਰੇ ਕੁਮਰੇ ਸਾਰਾ ਕੁਝ ਵਧੀਆ ਬਣਾਇਆ ਹੋਇਆ, ਡੰਮੀ ਵਾਲਾ ਕੰਮ ਨਹੀਂ ਹੈਗਾ।
ਹਾਂ ਵੀ ਉਹ ਕਮਰੇ ਆ ਜਿਹੜੇ ਉਹ ਚੇਂਜਿੰਗ ਚੇਂਜਿੰਗ ਰੂਮ ਲਈ ਕੰਮ ਆ ਜਾਂਦੇ।
ਹਾਂ, ਚੇਂਜਿੰਗ ਚੇਂਜਿੰਗ ਰੂਮ ਹੈਗੇ ਤਿੰਨ ਇਹ ਚ, ਆਹ ਦਫ਼ਤਰ ਚ ਹੈਗੇ ਵੀਰੇ ਦੋ ਤਿੰਨ, ਸਾਰਾ ਵਧੀਆ ਬਣਾਇਆ ਹੋਇਆ ਚੇਂਜਿੰਗ ਵਾਲਾ ਤਾਂ।
ਹੂੰ ਹੂੰ ਬਈ ਜਿਵੇਂ ਫੈਮਲੀਆਂ ਆਉਂਦੀਆਂ ਤਾਂ ਉਹਨਾਂ ਨੂੰ ਦੋ ਘੰਟੇ ਘੰਟੇ ਵਾਸਤੇ ਉਹ ਚੇਂਜਿੰਗ ਰੂਮ ਮਿਲ ਜਾਂਦਾ, ਜਿੱਥੇ ਉਹਨਾਂ ਦਾ ਸਮਾਨ ਵੀ ਸਿਕਿਉਰ ਪਿਆ ਰਹਿੰਦਾ।
ਉਹ ਆਪਾਂ ਨਾ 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 ਜੀ ਨਾ, ਪੂਰੇ ਦਿਨ ਦੇ ਲਈ ਹੈ, ਜਦ ਤੱਕ ਬੰਦਾ ਸ਼ੂਟ ਕਰਦਾ ਇੱਕ ਉਹਨਾਂ ਨੂੰ ਦੇ ਦੇਈਦਾ ਆਪਾਂ,
ਠੀਕ ਹੈ, ਠੀਕ ਹੈ, ਠੀਕ ਹੈ। ਉਹ ਜਿਹੜੇ ਦੀ ਆਪਾਂ ਉਹਨਾਂ ਨੂੰ ਚਾਬੀ ਦੇਤੀ, ਉਹ ਉਹਨਾਂ ਚਿਰ ਉਹਨਾਂ ਦਾ ਉਹਨਾਂ ਦਾ ਉਨੀ ਉਹਨਾਂ ਦੀ ਪ੍ਰਾਈਵੇਸੀ ਰਹੂਗੀ।
ਉਹਨਾਂ ਉਹਨਾਂ ਦਾ ਹੀ ਹੈ ਜੀ, ਪ੍ਰਾਈਵੇਸੀ ਹੈ। ਫਿਰ ਅਗਲੇ ਦਾ ਸਮਾਨ ਕੀਮਤੀ ਹੁੰਦਾ ਜੀ।
ਹੂੰ ਆ ਵੀ ਘਰ ਕਈ ਬਣੇ ਹੋਏ ਆ ਯਾਰ ਹਨਾ, ਜੇ ਦੇਖਿਆ ਜਾਵੇ ਤਾਂ ਆ ਕਿੰਨੇ ਹੀ ਘਰ ਬਣੇ ਹੋਏ ਆ ਇੱਥੇ। ਆ ਇੱਕ ਬਣਿਆ, ਆ ਦੋ ਬਣ ਗਏ, ਆ ਤੀਜਾ ਅਸੀਂ ਇੱਧਰ ਮੇਰੇ ਮਗਰਲੇ ਪਾਸੇ।
ਦੋ ਤਿੰਨ ਚੌਥਾ ਇਹਦੇ ਬੈਕ ਸਾਈਡ ਤੇ ਵੀ ਬਣੇ ਹੋਏ ਵੀਰੇ ਮਾਰਕੀਟ, ਜਿਹੜੀ ਆਪਣੇ ਪੇਂਡੂ ਵਾਲੀ ਮਾਰਕੀਟ ਹੁੰਦੀ ਸੀ।
ਅੱਛਾ, ਉਹਦੇ ਮਗਰਲੇ ਪਾਸੇ ਬਣੀ ਹੋਈ ਹੈ। ਲਿਆ ਚੱਲ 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 ਚੱਲ, ਇੱਧਰਲੇ ਪਾਸੇ ਦੀ ਲੰਘ ਕੇ ਆਪਾਂ ਇੱਧਰ ਨੂੰ ਮੁੜ ਗਏ। ਅਸਲ 'ਚ ਐ ਨੂੰ ਜਾਣਾ ਸੀਗਾ ਸਿੱਧਾ। ਅਸੀਂ ਇੱਧਰ ਮਾਰਕੀਟ ਬਣੀ ਹੋਈ ਆ, ਉਹ ਦੇਖ ਲੈ, ਉਹ ਮਾਰਕੀਟ ਬਣੀ ਹੋਈ ਆ ਯਾਰ।
ਹਾਂਜੀ,
ਤਾਂ ਸ਼ੂਟ ਵਾਲੇ ਤਾਂ ਬਹੁਤ ਚੰਗੀ ਤਰ੍ਹਾਂ ਸਮਝ ਲੈਣਗੇ। ਲੈ ਆਹ ਨੀ ਨਿਗਾਹ ਪਈ ਉਦੋਂ ਹਨਾ ਪ੍ਰੀਤ, ਹੋਏ ਆਪਾਂ ਜਦੋਂ ਗਏ ਆ। ਲੈ
ਆਹ ਗੱਡਾ ਦੇਖੋ ਵੀਰੇ, ਆਹ ਜਿਹੜਾ ਪੁਰਾਣਾ ਰੇੜਾ ਲਿਆਂਦਾ ਸੀਗਾ,
ਆ ਆ ਗੱਡੇ ਜਿਹੜੇ ਯਾਰ ਪਹਿਲਾਂ ਇਹ ਮੇਰੇ ਹਿਸਾਬ ਨਾਲ ਗੱਡੀਆਂ ਵਾਲਿਆਂ ਕੋਲੇ ਹੁੰਦੇ ਸੀਗੇ ਇਹ ਗੱਡੇ ਹਨਾ।
ਇਹ ਬਹੁਤ ਦੂਰੋਂ ਲਿਆਂਦਾ ਸੀਗਾ ਜੀ।
ਹਾਂ ਦੇਖ ਲੈ ਲੈ ਹੁਣ ਇਹ ਲੱਭਦੇ ਹੀ ਨਹੀਂਗੇ। ਆਹ ਚੀਜ਼ ਹੈ ਵੀ ਪੁਰਾਣਾ ਹੀ ਆ ਬਾਈ, ਕੋਈ ਡੰਮੀ ਬਣਾਇਆ ਨਹੀਂ ਹੋਇਆ, ਪਹਿਲਾਂ ਓਰੀਜਨਲ ਹੀ ਆ ਹਨਾ।
ਨਹੀਂ, ਡੰਮੀ ਨਹੀਂ, ਅਸਲੀ ਹੈ ਇਹ। ਉਦੋਂ ਲਿਆਂਦੇ ਵੀਰੇ ਤੀਹ ਹਜ਼ਾਰ ਰੁਪਏ ਦਾ, ਇਹ
ਅੱਛਾ, ਤੀਹ ਹਜ਼ਾਰ ਦਾ ਲਿਆਂਦਾ ਸੀ ਉਦੋਂ ਇਹ।
ਤੀਹ ਹਜ਼ਾਰ ਦਾ ਲਿਆਂਦਾ ਸੀ। ਹਾਂਜੀ
ਹਾਂ ਪੁੱਤ, ਜਿਹੜੇ ਦੀ ਚੀਜ਼ ਦੀ ਗੱਲ ਕਰਦੇ ਹੁੰਦੇ ਆ ਸੋਹਣਿਆ, ਉਸੇ ਤੇ ਕੈਮਰਾ ਮਾਰਿਆ ਕਰ, ਦੂਸਰੇ ਤੇ ਨਾ ਮਾਰਿਆ ਕਰ ਚੰਗੋ ਪੁੱਤ। ਫਿਰ ਉਹਦੇ ਨਾਲ ਮੁੜ ਕੇ ਵੀਡੀਓ ਐਡੀਟਿੰਗ ਮੌਕੇ ਕਈ ਵਾਰੀ ਇੰਨੀ ਵੀਡੀਓ ਸੁਣੀ ਨਹੀਂ ਜਾਂਦੀ, ਠੀਕ ਆ ਕਿ ਨਹੀਂ? ਹਾਂ, ਆਹ ਦੇਖ, ਆਹ ਡਰਮ ਜਿਹਾ ਕਿੱਡਾ ਵਧੀਆ ਬਣਿਆ ਹੋਇਆ, ਠੀਕ ਆ ਨਾ। ਆਹ ਦੇਖ, ਆਹ ਕਿੱਡਾ ਵਧੀਆ ਬਣਾਇਆ ਪੱਖਾ। ਆਹ ਤਾਂ ਯਾਰ ਕਾਰੀਗਰ ਨੇ ਵੀ ਕਮਾਲ ਕਰਤੀ ਬਣਾਉਣ ਵਾਲੀ ਹਨਾ। ਚਲੋ ਉਧਰਲੇ ਪਾਸੇ, ਇੱਧਰ ਹੀ ਨਾ ਫਾਰਮ ਹਾਊਸ ਬਾਈ।
ਹਾਂਜੀ ਹਾਂਜੀ ਹਾਂਜੀ
ਚਲੋ ਆਜੋ। ਅਤੇ ਆ ਆ ਖੇਤਾਂ ਦੇ ਵਿੱਚ ਵੀ ਆਪਾਂ ਸ਼ੂਟ ਲੈ ਸਕਦੇ ਹਾਂ ਖੁੱਲੇ ਦੇ ਵਿੱਚ।
ਹਾਂਜੀ, ਇਹ ਸਾਰੇ ਸ਼ੂਟ ਲਈ ਬਣਾਏ ਆ ਵੀਰੇ।
ਠੀਕ ਆ ਯਾਰ, ਦੇਖ ਕਲਾਕਾਰੀ ਤਾਂ ਇਹ ਦੇਖ ਵੀ ਤੂੰ ਆ ਜਿਹੜੇ ਸੀਗੇ ਆ ਬਾਥਰੂਮਾਂ ਤੇ ਬਾਥਰੂਮਾਂ ਦੀ ਬੈਕ ਸਾਈਡ ਤੇ ਕਲਾਕਾਰੀ ਕਰਤੀ।
ਸਾਰੀ ਜਗ੍ਹਾ ਵੀਰੇ ਆਪਾਂ ਯੂਜ਼ ਲਿੱਤੀ ਹੈ ਕਿ ਬੰਦਾ ਕਹੇ ਨਾ ਕਿ ਜਗ੍ਹਾ ਘੱਟ ਆ, ਬੰਦੇ ਦਾ ਗਾਣਾ ਛੋਟਾ ਪੈ ਜਾਂਦਾ ਵੀਰੇ, ਆਪਣੀ ਜਗ੍ਹਾ ਨਹੀਂ ਮੁੱਕਦੀ।
ਹੂੰ ਹੂੰ ਹਾਂ, ਤੁਸੀਂ ਆਹ ਦੇਖ ਲਓ ਵੀ ਆਪਾਂ ਤੁਰੇ ਫਿਰਦੇ ਆ, ਤੁਸੀਂ ਇਮੇਜਿਨ ਨਹੀਂ ਕਰ ਸਕਦੇ ਕਿ ਚੰਡੀਗੜ੍ਹ ਰੋਡ ਦੇ ਉੱਪਰ, ਲੁਧਿਆਣੇ ਤੋਂ ਚੰਡੀਗੜ੍ਹ ਰੋਡ ਦੇ ਉੱਪਰ ਕਹਾੜੇ ਦੇ ਬਿਲਕੁਲ ਮਤਲਬ ਨੇੜੇ ਇੰਨੀ ਮਹਿੰਗੀ ਜਗ੍ਹਾ ਦੇ ਉੱਤੇ ਤੁਹਾਨੂੰ ਇੰਨਾ ਕੁਝ ਮਿਲ ਸਕਦਾ ਹਨਾ, ਤਾਂ ਜਿਹਦਾ ਇੰਨੇ ਸਸਤੇ ਰੇਟ 'ਚ ਮਿਲ ਸਕਦਾ।
ਬਿਲਕੁਲ, ਜਿੰਨੇ ਕ ਦਰਖਤ ਬਿਲਕੁਲ।
ਆ ਸਾਰੇ ਨੇਚਰ ਦੇ ਵਾਈਜ਼ ਰੱਖਿਆ ਵੀਰੇ, ਸਾਰੇ ਦਰਖਤ ਦਰੁਖਤ ਐ ਪੂਰੇ ਵਧੀਆ ਬਣਾ ਕੇ ਰੱਖੇ ਹੋਏ ਆ।
ਠੀਕ ਹੈ ਕਿ ਨਹੀਂ? ਆ ਆ ਆ ਅਸਾ ਜਿਹੜਾ ਆਹਾ ਬਾਈ ਹੁਣਾਂ ਨੇ ਫਾਰਮ ਹਾਊਸ ਬਣਾਇਆ ਸੀ, ਇਹ ਪਹਿਲਾਂ ਆਪਣੇ ਪਰਿਵਾਰ ਲਈ ਬਣਾਇਆ ਸੀਗਾ।
ਹਾਂਜੀ ਹਾਂਜੀ ਹਾਂਜੀ, ਸਿਲਸਿਲਾ ਸਾਰਾ ਉਰੋਂ ਹੀ ਸ਼ੁਰੂ ਹੋਇਆ ਵੀਰੇ।
ਇੱਥੋਂ ਤੁਸੀਂ ਇਹਨਾਂ ਤੋਂ ਮੰਗ ਲਿਆ ਇਹ ਸ਼ੂਟ ਲਈ, ਉਸ ਤੋਂ ਬਾਅਦ ਸਿਸਟਮ ਹੌਲੀ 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 ਚੱਲਦਾ ਚੱਲਦਾ।
ਹਾਂਜੀ ਵੀਰੇ, ਉਹਨਾਂ ਨਾਲ ਪਿਆਰ ਵਧੀ ਗਿਆ ਜੀ, ਕੰਮ ਚੱਲੀ ਗਿਆ ਜੀ।
ਹਾਂ, ਤੇ ਗਰਮੀਆਂ ਦੇ ਵਿੱਚ ਤਾਂ ਜੇ ਕਿਸੇ ਨੇ ਸ਼ੂਟ ਕਰਨਾ ਉਦੋਂ ਤਾਂ ਪੂਲ ਭਰਿਆ।
ਨਹੀਂ, ਪਾਣੀ ਭਰਦੇ ਆ ਗਰਮੀਆਂ 'ਚ ਉਰੇ ਸ਼ੂਟ ਹੁੰਦਾ ਜਦੋਂ ਆ ਪੂਲ ਵਧੀਆ ਆਪਾਂ ਦਿੰਨੇ ਆ ਵੀਰੇ ਵਰਤਣ ਨੂੰ, ਕੋਈ ਇਹੋ ਜਿਹੀ ਕੋਈ ਚੱਕਰ ਨਹੀਂ।
ਹਾਂਜੀ, ਉਦੋਂ ਇਹਨੂੰ ਭਰ ਕੇ ਦੇ ਦਿੰਨੇ ਆ।
ਹਾਂਜੀ,
ਤੇ ਇਧਰਲੇ ਪਾਸੇ ਵਾਲੀ ਜਿਹੜੀ ਆ ਆ ਘਰ ਆ, ਇਹਨੂੰ ਆਪਾਂ ਬਾਹਰੋਂ ਬਾਹਰੋਂ ਸ਼ੂਟ ਲਈ ਵਰਤ ਸਕਦੇ ਆ
ਹਾਂ ਹਾਂ
ਇਹਨੂੰ ਵੀ।
ਹਾਂਜੀ ਹਾਂਜੀ, ਪੂਰਾ ਵਧੀਆ, ਜਿੱਦਾਂ ਮਰਜ਼ੀ ਯੂਜ਼ ਕਰੋ ਵੀਰੇ, ਕੋਈ ਚੱਕਰ ਹੀ ਨਹੀਂ।
ਹੂੰ
ਇਹਨੂੰ ਆਪਾਂ ਵਧੀਆ ਢੰਗ ਨਾਲ ਵਰਤ ਸਕਦੇ ਹਾਂ
ਆਹ ਦੇਖੋ, ਤੇ ਇਹਦੇ ਮੂਹਰੇ ਤਾਂ ਯਾਰ ਦਰਖਤ ਦਰੁਖਤ ਵੀ ਬਹੁਤ ਹੋਏ ਪਏ ਆ ਹਨਾ।
ਵੀਰੇ। ਇਹ ਤਾਂ ਫਿਰ ਨੇਚਰ ਦੇ ਹਿਸਾਬ ਨਾਲ ਹੀ ਆ ਜੀ, ਇਹ ਤਾਂ ਅਸਲੀ ਚੀਜ਼ ਆ ਬਿਲਕੁਲ, ਇਹ 'ਚ ਕੋਈ ਰੋ ਨਹੀਂ ਹੈਗਾ।
ਹਾਂ, ਇਧਰਲੇ ਪਾਸੇ ਦਿਖਾ ਪੁੱਤ ਜਾ ਕੇ, ਇਧਰਲੇ ਪਾਸੇ ਦਿਖਾ, ਦੇਖ ਕਿੱਡੇ ਕਿੱਡੇ ਦਰਖਤ ਹੋਏ ਪਏ ਆ ਇਹਦੇ ਦਾਲੇ, ਤੇ ਕਿੰਨਾ ਇਹ ਕੁਦਰਤੀ ਮਾਹੌਲ ਦੇ ਵਿੱਚ ਬਣਿਆ ਹੋਇਆ ਫਾਰਮ ਹਾਊਸ ਆ। ਕਿੰਨੇ ਸੱਤ ਕਿੱਲੇ ਆ ਹਨਾ ਬਾਈ?
ਇਹ ਸੱਤ ਕਿੱਲੇ ਨਾਲ ਲੱਗਦੇ ਅਲੱਗ ਨੇ ਵੀਰੇ, ਜਿੱਥੇ ਆਪਾਂ ਸ਼ੂਟ ਕਰਦੇ ਆ ਸਾਰੇ ਸੱਤ ਕਿੱਲੇ।
ਤੇ ਤੁਹਾਨੂੰ ਨਾ ਮਤਲਬ ਮੈਂ ਇਹ ਗੱਲ ਮੈਂ ਜ਼ਰੂਰ ਕਹਿ ਦਿੰਦਾ ਕਿ ਸੱਜਣੋ, ਤੁਹਾਨੂੰ ਜਦੋਂ ਵੀ ਤੁਸੀਂ ਫੋਨ ਕਰੋਗੇ ਨਾ ਬਾਈ ਹੁਣਾਂ ਨੂੰ, ਤਾਂ ਜਿਹੜੇ ਰੇਟ ਆ ਉਹ ਤੁਹਾਨੂੰ ਸਰਪ੍ਰਾਈਜ਼ ਕਰਨਗੇ, ਮਹਿੰਗੇ ਵਾਲੇ ਪੱਖ ਤੋਂ ਨਹੀਂ,
ਨਾ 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 ਜੀ, ਰੇਟ ਤਾਂ ਜਮਾਂ ਹੀ ਜਾਇਜ਼ ਆ ਵੀਰੇ।
ਜਾਇਜ਼ ਰੇਟ ਵਾਲੇ। ਰੇਟ ਬਿਲਕੁਲ ਜਾਇਜ਼ ਆ ਤੇ ਸੁਭਾਅ ਬੜਾ ਬਾਈ ਹੁਣਾਂ ਦਾ ਚੰਗਾ। ਜੇ ਕੋਈ ਵੀ ਸੱਜਣ pre wedding shoot ਕਰਨਾ ਚਾਹੁੰਦਾ ਤਾਂ ਬਾਈ ਹੁਣਾਂ ਦੇ ਨਾਲ ਸੰਪਰਕ ਕਰ ਸਕਦਾ। ਜੇ ਮਤਲਬ ਨਾ ਤੁਸੀਂ ਆਓਗੇ ਤੁਹਾਨੂੰ ਪਤਾ ਲੱਗੂਗਾ ਕਿ ਹਾਂ ਯਾਰ ਕਿਸੇ ਬੰਦੇ ਕੋਲੇ ਆਏ ਆ, ਕਿਸੇ ਬੰਦੇ ਨੇ ਆਇਆਂ ਦੀ ਰਿਸਪੈਕਟ ਕੀਤੀ ਆ, ਤੁਹਾਡੀ ਪ੍ਰਾਈਵੇਸੀ ਰਹੀ ਆ, ਤੁਹਾਡਾ ਪਰਿਵਾਰ ਆ ਇੱਥੇ ਇੱਕ ਦਿਨ ਪੂਰਾ ਇੰਜੋਏ ਕਰਕੇ ਗਿਆ। ਇੱਕ ਪਰਿਵਾਰ ਨਹੀਂ, ਦੋ ਪਰਿਵਾਰ ਆਉਂਦੇ ਹੁੰਦੇ ਆ ਇੱਕ ਦੇ ਨਾਲ ਹਨਾ।
ਹਾਂ ਬਿਲਕੁਲ ਜੀ।
ਤੇ ਤੁਹਾਨੂੰ ਪਤਾ ਲੱਗੂਗਾ। ਕੋਈ ਵੀ ਸੱਜਣ ਆ ਜਿਹੜਾ ਜਿਹੜਾ ਵੀ pre wedding shoot ਕਰਨਾ ਚਾਹੁੰਦਾ, ਬਾਈ ਹੁਣਾਂ ਦਾ ਨੰਬਰ ਨੋਟ ਕਰ ਲਓ।